ਅੱਜ ਤਰੀਕ 25/12/2025, ਸ਼ਹੀਦੀ ਜੋੜ ਮੇਲੇ ਤੇ, ਜੋ ਕਿ ਹਰੇਕ ਸਾਲ ਆਪਣਾ ਭਰਾ ਕੁਲਵਿੰਦਰ ਬੱਸ ਲੈ ਕੇ ਆਇਆ, ਐਤਕੀ ਵੀ ਇਸੀ ਤਰ੍ਹਾਂ ਬੱਸ ਲੈ ਕੇ। ਮੈਂ ਬਾਈ ਦਾ ਬੜਾ ਧੰਨਵਾਦ ਕਰਦਾ। ਬਾਈ 2-3 ਦਿਨ ਤੋਂ ਸਭਾ ਤੇ ਨਹੀਂ ਜਾ ਸਕਿਆ, ਇਸੇ ਚੱਕਰ 'ਚ ਉਹ ਬੱਸ ਦੇ ਭਾਲ ਵਿੱਚ ਸੀ। ਤੇ ਬਾਈ ਨੂੰ ਪਹਿਲਾਂ ਬੱਸ ਦੇ ਚੱਕਰ ਦੇ ਵਿੱਚ ਬਾਈ 2 ਦਿਨ ਇੰਨਾ ਬਿਜ਼ੀ ਰਿਹਾ, ਸਭਾ ਤੇ ਵੀ ਇੱਕ ਦਿਨ ਆਪਣੇ ਜਿਹੜਾ ਲੰਗਰ ਸੀ, ਉਦਣ ਥੋੜ੍ਹਾ ਜਿਹਾ 10 ਕੁ ਮਿੰਟ ਦਾ ਟਾਈਮ ਲੱਗਿਆ। ਤੇ ਮੈਂ ਵੀ ਬਾਈ ਦੀ ਡਿਊਟੀ ਲਾਈ ਵੀ ਸੀ, ਮੈਂ ਬਾਈ ਜਿੱਦਾਂ ਮਰਜ਼ੀ ਕਰ, ਜੋ ਮਰਜ਼ੀ ਕਰ, ਬੱਸ ਆਪਾਂ ਨੇ ਲੈ ਕੇ ਜ਼ਰੂਰ ਆਣੀ ਹੈ, ਕਿਉਂਕਿ ਬੱਸ ਸੰਗਤ ਹੋ ਜਾਂਦੀ ਹੈ ਜ਼ਿਆਦਾ, ਆਪਣੇ ਸੇਵਾਦਾਰ ਬਹੁਤ ਜ਼ਿਆਦਾ, ਪਿੰਡ ਦੇ ਸਾਰਾ ਯੋਗਦਾਨ ਬੱਚੇ ਸੇਵਾ ਦਾ ਦੇ ਰਹੇ ਹੈ। ਤੇ ਬਾਈ, ਕਦੋਂ ਮਿਲੀ ਬਾਈ ਇਹ ਬੱਸ ਆਪਾਂ ਨੂੰ ਫਿਰ ਇਹ?
ਸ਼ਾਮੀਂ ਮਿਲੀ ਵੀਰ ਕੱਲ੍ਹ।
ਅੱਛਾ, ਬੜੀ ਖੱਜਲ ਖੁਆਰੀ ਤੋਂ ਬਾਅਦ ਆਪਾਂ ਨੂੰ ਬੱਸ ਮਿਲ ਗਈ। ਹੁਣ ਆਪਣੇ ਕੋਲ ਬੱਸ ਜਦੋਂ ਤੱਕ ਸ਼ਹੀਦੀ ਜੋੜ ਮੇਲਾ ਭਰੂਗਾ, ਉਦੋਂ ਤੱਕ 3 ਦਿਨ ਆਪਣੇ ਕੋਲ ਬੱਸ ਹੈ।
ਪੱਕੇ 3 ਦਿਨ।
ਇਹ ਬਾਈ ਹਰੇਕ ਸਾਲ ਕੁਲਵਿੰਦਰ ਬਾਈ, ਇਹ ਸਾਬਕਾ ਸਰਪੰਚ ਹੈ, ਹਰੇਕ ਸਾਲ ਬਾਈ ਇਹ ਬੱਸ ਲੈ ਕੇ ਆਂਦਾ। ਇਸ ਵਾਰੀ ਬੱਸ ਲੈ ਕੇ ਬਾਈ ਦਾ ਮੈਂ ਖਾਸ ਤੌਰ ਤੇ ਧੰਨਵਾਦ ਕਰਦਾ, ਤਾਂ ਕਿ 40-50 ਆਪਣੇ ਸੇਵਾਦਾਰ ਇਸ ਬੱਸ ਦੇ ਵਿੱਚ ਆ ਜਾਂਦੇ ਨੇ ਤੇ ਜਦੋਂ ਤੱਕ ਲੰਗਰ ਚੱਲਦਾ, ਉਦੋਂ ਤੱਕ ਬੱਚੇ ਪਤਾ ਹੁੰਦਾ ਉਹਨਾਂ ਨੂੰ ਵੀ ਬੱਸ ਖੜ੍ਹੀ ਹੈ, ਸੇਵਾ ਕਰੀ ਜਾਂਦੇ ਆ। ਮੈਂ ਇੱਕ ਵਾਰੀ ਸੇਵਾਦਾਰ ਵੀ ਦਿਖਾਨਾ ਜਿਹੜੇ ਬੱਸ ਦੇ ਵਿੱਚ ਬੈਠੇ ਆ। ਤੇ ਮਾੜਾ ਜਿਹਾ ਕਿੱਧਰ ਨੂੰ ਆ ਸੀਟਾਂ? ਇਹ ਛੋਟੇ ਛੋਟੇ ਬੱਚੇ ਵੀ ਚਾਹਵਾਨ ਹੈ ਸੇਵਾ ਦੇ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹੋਰ ਬਈ ਕਾਇਮ ਹੋ ਜੀ ਸਾਰੇ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਜਿਹੜੇ ਬੱਸ 'ਚ ਬੈਠੇ ਉਹਨਾਂ ਦੀ ਸੇਵਾ ਕਰਨੀ ਹੈ। ਹੋਰ ਤਾਇਆ ਸਤਿ ਸ੍ਰੀ ਅਕਾਲ। ਠੀਕ ਹੈ। ਇਹ ਮੁੰਡੇ ਆ ਆਪਣੇ ਤਸੌਲੀ ਦੀ ਨਵੀਂ ਪੰਜੀਰੀ ਹੈ, ਜਿਹੜੀ ਹੁਣ ਡਟ ਕੇ 12-12 ਘੰਟੇ ਜਿਨ੍ਹਾਂ ਨੇ ਸੇਵਾ ਕਰਨੀ ਹੈ। ਲੈ ਵੀ ਇੱਕ ਜੈਕਾਰਾ ਛੱਡ ਦਿਓ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤਸਵੀਰ ਅਵਤਾਰ ਕਰਦੇ ਨੇ।
ਇੱਕ ਜੈਕਾਰਾ ਹੋਰ ਛੱਡ ਦਿਓ। ਇੱਕ ਜੈਕਾਰਾ ਹੋਰ ਛੱਡ ਦਿਓ। ਸਤਿ ਸ੍ਰੀ ਅਕਾਲ। ਵਾਹ। ਇਹ ਛੋਟੇ ਛੋਟੇ ਬੱਚੇ ਹੈ, ਸੇਵਾ ਕਰਨੀ ਹੈ ਬੱਚਿਓ, ਠੀਕ ਹੈ?
ਨਹੀਂ ਕਰਦੇ।
ਐ ਨਹੀਂ ਬੋਲੇ ਕਰਦੇ ਪੁੱਤ।
ਹੌਸਲਾ ਮੈਂ ਬੜੀ ਵਾਰੀ ਕਰਦਾ ਕਿ ਜਦੋਂ ਤੁਸੀਂ 8:45
ਪਿੱਛੇ ਲਾਈਨ ਬਹੁਤ ਲੱਗੀ।
ਭਈਆ ਵੇਚ ਗਿਆ ਭਈਆ, ਉਹ ਕਾ ਸ਼ਰਾਬ ਪੀ ਨਿਕਲੇਗਾ ਆ ਤੇਰੇ ਜੋ ਬਲੌਗ ਬਣਾ ਰਿਹਾ। ਨਹੀਂ, ਨਹੀਂ, ਇਹ ਵੀ ਨਹੀਂ ਰੁਕਦੀ, ਲਾਈਨ ਨਹੀਂ ਰੁਕਦੀ।
ਬਹਾਦਰ ਹੈ, ਹਾਂ ਖੜਿਆ। ਚਲੋ, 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 ਚਲੋ।
ਪੰਪ ਤੇ ਗੱਡੀ ਦਾ ਹੋ ਗਿਆ ਤੇਲ ਖਾਲੀ ਤੇ ਪ੍ਰਾਣ ਲੱਗਿਆ ਫੁੱਲ ਕਰਾ ਦੇ ਬਾਈ, ਫੁੱਲ ਕਰ, ਫੁੱਲ ਗਿਆ ਨਾ, ਫੁੱਲ ਕਰਦੀ ਬਾਈ, ਟੈਂਕੀ ਫੁੱਲ ਕਰਨੀ ਹੈ।
ਨਾ, ਨਾ।
ਮਾਂ ਬਾਪ ਬਸ ਰੀਲ ਬਣਾਵੇ। ਨੂੰ ਲੱਗ ਗਈ ਹੁਣ ਭੁੱਖ, ਪਿੱਤੂ ਖਾਊਗਾ ਹੁਣ ਨਾਨ। ਆ ਸ਼ਰਨ, ਸ਼ਰਨ ਨੂੰ ਵੀ ਭੁੱਖ ਲੱਗੀ, ਸ਼ਰਨ ਨਾਨ ਖਾਣੇ ਵਾਸਤੇ ਜਾ ਰਹੀ ਹੈ ਭੱਜੀ। ਆ ਗਿਆ ਜੀ ਨਾਨਾਂ ਦਾ ਲੰਗਰ। ਬੱਸ ਵਾਲੇ ਸੇਵਾਦਾਰ ਹਰੇਕ ਸਾਲ ਇੱਥੇ ਹੀ ਲੰਗਰ ਖਾ ਕੇ ਜਾਂਦੇ ਆ। ਬਹੁਤ ਵਧੀਆ ਟੇਸਟੀ ਲੰਗਰ ਹੁੰਦਾ ਬਾਈਆਂ ਦਾ। ਲਾਈਨ ਮੈਨੂੰ ਐਤਕੀ ਲਾਈਨ ਬਣਾ ਦੀ, ਲਾਈਨ ਮੈਨੂੰ ਆਉਣਾ ਪੈਣਾ। ਛਕ ਲਓ ਬਾਈ।
ਵੇਟਿੰਗ।
ਬਾਈ, ਛਕ ਲਿਆ ਸਾਰਿਆਂ ਨੇ ਪ੍ਰਸ਼ਾਦਾ? ਚਲੀਏ, ਖਾ ਲਈ ਰੋਟੀ ਸਾਰਿਆਂ ਨੇ ਵੀ, ਚੱਲੀਏ ਹੁਣ।
ਠੀਕ ਹੈ, ਆਪਣੀ ਮਰਜ਼ੀ।
ਚਲੀਏ ਵੀ, ਆ ਗਏ ਸਾਰੇ ਬੰਦੇ। ਚਲੋ ਬਈ, ਆ ਗਏ। ਆਪਾਂ ਪਹੁੰਚ ਗਏ ਜੀ ਸ਼ਹੀਦਾਂ ਦੀ ਧਰਤੀ ਤੇ, ਸ੍ਰੀ ਫਤਿਹਗੜ੍ਹ ਸਾਹਿਬ। ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚ ਚੁੱਕੇ ਹਾਂ ਜੀ। ਬਸ ਹੁਣ ਥੋੜ੍ਹੇ ਟਾਈਮ ਤੱਕ ਪਾਰਕਿੰਗ 'ਚ ਲਾ ਦਿੰਦੇ ਆ ਬੱਸ ਨੂੰ। ਪੈਦਲ ਯਾਤਰਾ 'ਚ। ਹੋਰ ਯਾਰ ਲੰਘ ਗਿਆ। ਆਪਾਂ ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ ਤੇ ਆਪਣਾ ਪਾਰਕਿੰਗ ਦੇ ਬੱਸ, ਇਹ ਪਾਰਕਿੰਗ 'ਚ ਬੱਸ, ਜਿਹੜੀਆਂ ਪਾਰਕਿੰਗ 'ਚ ਲੱਗਣੀਆਂ ਉਹ ਗੱਡੀਆਂ, ਪਾਰਕਿੰਗ ਕਰਕੇ ਥੋੜ੍ਹਾ ਜਿਹਾ ਰਸ਼ ਹੈ। ਆਪਾਂ ਨੇ ਹੁਣ 2 ਕੁ ਮਿੰਟ 'ਚ ਪਾਰਕਿੰਗ 'ਚ ਲਾ ਦੇਣੀ ਆ ਬੱਸ। ਪਹੁੰਚ ਗਏ ਜੀ ਫਤਿਹਗੜ੍ਹ ਸਾਹਿਬ। ਥੋੜ੍ਹਾ ਥੋੜ੍ਹਾ ਜਾਮ ਹੈ, ਪਾਰਕਿੰਗ ਦੀ ਦਿੱਕਤ ਕਰਕੇ ਥੋੜ੍ਹਾ ਜਿਹਾ ਜਾਮ ਆ ਰਿਹਾ।
ਬਹੁਤ ਲੰਬਾ ਜਾਮ ਹੈ। ਲੇਕਿਨ ਉਹਨਾਂ ਨਿਆਣੇ ਫੜਨੀ ਪਹਿਲਾਂ, ਉਹ ਤਲਾ ਨੀਚੇ ਦੇ ਕੰਡੇ ਕੰਡਿਆਂ ਨੀਚੇ ਦੇਖ ਕੇ।
ਪਿੱਛੇ ਬੰਦ ਕਰਕੇ ਆਇਓ ਯਾਰ।
ਹੈਲੋ।